ਬਹੁਤ ਸਾਰੇ ਸਾਥੀ ਮੈਨੂੰ ਪੁੱਛਦੇ ਹਨ ਕਿ ਸੰਤ ਜੀ, ਮੈਂ ਬਹੁਤ ਸਮੇਂ ਤੋਂ ਸਿਮਰਨ ਕਰ ਰਿਹਾ ਹਾਂ, ਪਰ ਮੈਨੂੰ ਅਨਹਦ ਸ਼ਬਦ ਦਾ ਅਨੁਭਵ ਨਹੀਂ ਹੋ ਰਿਹਾ, ਮੈਂ ਕੀ ਕਰਾਂ? ਤਾਂ ਮੈਂ ਉਹਨਾਂ ਨੂੰ ਕਹਿੰਦਾ ਹਾਂ ਕਿ ਤੁਸੀਂ ਆਪਣੇ ਸਾਹ ਵੱਲ ਧਿਆਨ ਦਿੱਤਾ ਹੈ ਕਦੇ? ਤੁਸੀਂ ਆਪਣੇ ਸਾਹ ਨੂੰ ਸਿਮਰਨ ਦਾ ਹਿੱਸਾ ਬਣਾਇਆ ਹੈ? ਕਿਉਂਕਿ ਸਾਹ ਅਤੇ ਸ਼ਬਦ ਦਾ ਸੰਬੰਧ ਬਹੁਤ ਗਹਿਰਾ ਹੈ, ਇਹ ਇੱਕ ਦੂਜੇ ਨਾਲ ਜੁੜੇ ਹੋਏ ਹਨ ਅਤੇ ਜੇਕਰ ਤੁਸੀਂ ਇਸ ਸੰਬੰਧ ਨੂੰ ਸਮਝ ਲਓ ਤਾਂ ਤੁਹਾਡਾ ਸਿਮਰਨ ਇੱਕ ਨਵੀਂ ਉਚਾਈ ਤੇ ਪਹੁੰਚ ਜਾਵੇਗਾ। ਸਭ ਤੋਂ ਪਹਿਲਾਂ ਇਹ ਸਮਝੋ ਕਿ ਸਾਹ ਕੀ ਹੈ। ਸਾਹ ਸਾਡੇ ਜੀਵਨ ਦੀ ਡੋਰੀ ਹੈ। ਜਦੋਂ ਤੱਕ ਸਾਹ ਚੱਲ ਰਿਹਾ ਹੈ ਤਦ ਤੱਕ ਅਸੀਂ ਜਿਉਂਦੇ ਹਾਂ ਅਤੇ ਜਿਸ ਪਲ ਸਾਹ ਰੁਕ ਗਿਆ ਉਸੇ ਪਲ ਇਹ ਸਰੀਰ ਸਾਡਾ ਨਹੀਂ ਰਹਿੰਦਾ। ਪਰ ਬਹੁਤ ਘੱਟ ਲੋਕ ਜਾਣਦੇ ਹਨ ਕਿ ਇਹ ਸਾਹ ਸਿਰਫ ਜੀਵਨ ਦੀ ਡੋਰੀ ਹੀ ਨਹੀਂ ਹੈ, ਇਹ ਪਰਮਾਤਮਾ ਨਾਲ ਜੁੜਨ ਦਾ ਸਾਧਨ ਵੀ ਹੈ। ਇਹ ਇੱਕ ਸੇਤੂ ਹੈ, ਇੱਕ ਪੁਲ ਹੈ ਜੋ ਸਾਨੂੰ ਇਸ ਭੌਤਿਕ ਸੰਸਾਰ ਤੋਂ ਅਧਿਆਤਮਿਕ ਸੰਸਾਰ ਵੱਲ ਲੈ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੈ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਮਤਲਬ ਹਰ ਸਾਹ ਦੇ ਨਾਲ ਗੋਬਿੰਦ ਨੂੰ ਸਿਮਰੋ ਅਤੇ ਤੁਹਾਡੇ ਮਨ ਦੀ ਚਿੰਤਾ ਦੂਰ ਹੋ ਜਾਵੇਗੀ। ਤੁਹਾਡੇ ਮਨ ਦੀ ਚਿੰਦ ਮਤਲਬ ਤੁਹਾਡੇ ਮਨ ਦੀ ਇੱਛਾ, ਤੁਹਾਡੇ ਮਨ ਦੀ ਬੇਚੈਨੀ, ਸਭ ਕੁਝ ਸ਼ਾਂਤ ਹੋ ਜਾਵੇਗਾ। ਹੁਣ ਦੇਖੋ, ਸਾਹ ਅਤੇ ਮਨ ਦਾ ਕੀ ਸੰਬੰਧ ਹੈ, ਇਹ ਬਹੁਤ ਮਹੱਤਵਪੂਰਨ ਹੈ ਸਮਝਣਾ। ਸਾਹ ਅਤੇ ਮਨ ਇੱਕ ਦੂਜੇ ਨਾਲ ਜੁੜੇ ਹੋਏ ਹਨ। ਇਹ ਇੱਕ ਸਿੱਕੇ ਦੇ ਦੋ ਪਹਿਲੂ ਹਨ। ਜਦੋਂ ਤੁਹਾਡਾ ਮਨ ਸ਼ਾਂਤ ਹੁੰਦਾ ਹੈ ਤਾਂ ਤੁਹਾਡਾ ਸਾਹ ਧੀਮਾ ਅਤੇ ਗਹਿਰਾ ਹੋ ਜਾਂਦਾ ਹੈ।
ਜਦੋਂ ਤੁਹਾਡਾ ਮਨ ਵਿਚਲਿਤ ਹੁੰਦਾ ਹੈ, ਗੁੱਸੇ ਵਿੱਚ ਹੁੰਦਾ ਹੈ ਜਾਂ ਡਰਿਆ ਹੋਇਆ ਹੁੰਦਾ ਹੈ, ਤਾਂ ਤੁਹਾਡਾ ਸਾਹ ਤੇਜ਼ ਅਤੇ ਉਥੱਲਾ ਹੋ ਜਾਂਦਾ ਹੈ। ਤੁਸੀਂ ਆਪਣੇ ਆਪ ਨੂੰ ਦੇਖੋ, ਜਦੋਂ ਤੁਸੀਂ ਗੁੱਸੇ ਵਿੱਚ ਹੁੰਦੇ ਹੋ ਤਾਂ ਤੁਹਾਡਾ ਸਾਹ ਕਿੰਨਾ ਤੇਜ਼ ਹੋ ਜਾਂਦਾ ਹੈ। ਜਦੋਂ ਤੁਸੀਂ ਡਰੇ ਹੋਏ ਹੁੰਦੇ ਹੋ ਤਾਂ ਤੁਹਾਡਾ ਸਾਹ ਕਿੰਨਾ ਤੇਜ਼ ਅਤੇ ਉਥੱਲਾ ਹੋ ਜਾਂਦਾ ਹੈ। ਅਤੇ ਜਦੋਂ ਤੁਸੀਂ ਸ਼ਾਂਤ ਹੁੰਦੇ ਹੋ, ਜਦੋਂ ਤੁਸੀਂ ਸੁੱਖ ਦੀ ਨੀਂਦ ਸੁੱਤੇ ਹੁੰਦੇ ਹੋ, ਤਾਂ ਤੁਹਾਡਾ ਸਾਹ ਕਿੰਨਾ ਧੀਮਾ ਅਤੇ ਗਹਿਰਾ ਹੋ ਜਾਂਦਾ ਹੈ। ਇਸ ਲਈ ਜੋਗੀਆਂ ਨੇ, ਸੰਤਾਂ ਨੇ, ਮਹਾਤਮਾਵਾਂ ਨੇ ਕਿਹਾ ਹੈ ਕਿ ਜੇਕਰ ਤੁਸੀਂ ਆਪਣੇ ਸਾਹ ਨੂੰ ਕਾਬੂ ਕਰ ਲਓ ਤਾਂ ਤੁਸੀਂ ਆਪਣੇ ਮਨ ਨੂੰ ਵੀ ਕਾਬੂ ਕਰ ਸਕਦੇ ਹੋ। ਅਤੇ ਜਦੋਂ ਮਨ ਕਾਬੂ ਵਿੱਚ ਆ ਜਾਵੇ ਤਾਂ ਪਰਮਾਤਮਾ ਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਂਦੇ ਹਨ। ਹੁਣ ਇਹ ਸਮਝੋ ਕਿ ਸਾਹ ਵਿੱਚ ਸ਼ਬਦ ਕਿੱਥੇ ਛੁਪਿਆ ਹੋਇਆ ਹੈ। ਇਹ ਇੱਕ ਬਹੁਤ ਹੀ ਗੂੜ੍ਹਾ ਰਾਜ਼ ਹੈ, ਇੱਕ ਬਹੁਤ ਹੀ ਗਹਿਰਾ ਵਿਗਿਆਨ ਹੈ। ਜਦੋਂ ਤੁਸੀਂ ਸਾਹ ਅੰਦਰ ਲੈਂਦੇ ਹੋ ਤਾਂ ਇੱਕ ਆਵਾਜ਼ ਹੁੰਦੀ ਹੈ ਅਤੇ ਜਦੋਂ ਤੁਸੀਂ ਸਾਹ ਬਾਹਰ ਛੱਡਦੇ ਹੋ ਤਾਂ ਇੱਕ ਹੋਰ ਆਵਾਜ਼ ਹੁੰਦੀ ਹੈ। ਇਹ ਆਵਾਜ਼ ਸੋ ਹੰ ਦੀ ਹੈ ਜਾਂ ਹਨ ਸਾਹ ਦੀ ਹੈ। ਸੋ ਦਾ ਮਤਲਬ ਹੈ ਉਹ ਅਤੇ ਹਨ ਦਾ ਮਤਲਬ ਹੈ ਮੈਂ, ਮਤਲਬ ਉਹ ਮੈਂ ਹਾਂ, ਮੈਂ ਉਹ ਹਾਂ, ਮੈਂ ਅਤੇ ਪਰਮਾਤਮਾ ਇੱਕ ਹਾਂ। ਇਹ ਆਵਾਜ਼ ਹਰ ਸਾਹ ਦੇ ਨਾਲ ਚੱਲ ਰਹੀ ਹੈ, ਪਰ ਅਸੀਂ ਇਸ ਨੂੰ ਸੁਣ ਨਹੀਂ ਸਕਦੇ ਕਿਉਂਕਿ ਸਾਡਾ ਧਿਆਨ ਬਾਹਰ ਹੈ। ਸਾਡਾ ਧਿਆਨ ਸੰਸਾਰ ਦੇ ਸ਼ੋਰ ਸ਼ਰਾਬੇ ਵਿੱਚ ਖੋਇਆ ਹੋਇਆ ਹੈ। ਸਿੱਖ ਪਰੰਪਰਾ ਵਿੱਚ ਅਸੀਂ ਵਾਹਿਗੁਰੂ ਦਾ ਜਾਪ ਕਰਦੇ ਹਾਂ ਅਤੇ ਇਹ ਵੀ ਸਾਹ ਦੇ ਨਾਲ ਜੁੜਿਆ ਹੋਇਆ ਹੈ। ਜਦੋਂ ਤੁਸੀਂ ਸਾਹ ਅੰਦਰ ਲੈਂਦੇ ਹੋ ਤਾਂ ਵਾਹੇ, ਅਤੇ ਜਦੋਂ ਤੁਸੀਂ ਸਾਹ ਬਾਹਰ ਛੱਡਦੇ ਹੋ ਤਾਂ ਗੁਰੂ।
ਇਸ ਤਰ੍ਹਾਂ ਵਾਹਿਗੁਰੂ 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 ਇਹ ਸਾਹ ਦੇ ਨਾਲ ਮਿਲ ਕੇ ਇੱਕ ਸੁਰੀਲੀ ਧੁਨ ਬਣ ਜਾਂਦਾ ਹੈ, ਇੱਕ ਦਿਵੀ ਸੰਗੀਤ ਬਣ ਜਾਂਦਾ ਹੈ। ਅਤੇ ਜਦੋਂ ਇਹ ਧੁਨ ਗਹਿਰੀ ਹੋ ਜਾਂਦੀ ਹੈ, ਜਦੋਂ ਇਹ ਧੁਨ ਤੁਹਾਡੇ ਅੰਦਰ ਗੂੰਜਣ ਲੱਗ ਜਾਂਦੀ ਹੈ, ਤਾਂ ਤੁਹਾਨੂੰ ਅਨਹਦ ਸ਼ਬਦ ਦਾ ਅਨੁਭਵ ਹੋਣਾ ਸ਼ੁਰੂ ਹੋ ਜਾਂਦਾ ਹੈ। ਹੁਣ ਮੈਂ ਤੁਹਾਨੂੰ ਸਾਸ-ਸਾਸ ਸਿਮਰਨ ਦੀ ਵਿਧੀ ਦੱਸਦਾ ਹਾਂ। ਇਹ ਬਹੁਤ ਹੀ ਸਰਲ ਹੈ, ਪਰ ਬਹੁਤ ਹੀ ਸ਼ਕਤੀਸ਼ਾਲੀ ਹੈ। ਸਭ ਤੋਂ ਪਹਿਲਾਂ ਕਿਸੇ ਸ਼ਾਂਤ ਜਗ੍ਹਾ ਤੇ ਬੈਠ ਜਾਓ। ਆਪਣੀ ਰੀੜ੍ਹ ਦੀ ਹੱਡੀ ਨੂੰ ਸਿੱਧਾ ਰੱਖੋ, ਪਰ ਬਹੁਤ ਜ਼ਿਆਦਾ ਅਕੜੇ ਨਾ ਰਹੋ। ਸੁਭਾਵਿਕ ਰਹੋ, ਆਰਾਮਦਾਇਕ ਰਹੋ। ਆਪਣੀਆਂ ਅੱਖਾਂ ਬੰਦ ਕਰੋ ਜਾਂ ਅੱਧੀਆਂ ਬੰਦ ਰੱਖੋ, ਜਿਵੇਂ ਤੁਹਾਨੂੰ ਆਰਾਮਦਾਇਕ ਲੱਗੇ। ਹੁਣ ਕੁਝ ਪਲਾਂ ਲਈ ਸਿਰਫ ਆਪਣੇ ਸਾਹ ਨੂੰ ਦੇਖੋ, ਬਸ ਦੇਖੋ। ਕੁਝ ਕਰਨ ਦੀ ਕੋਸ਼ਿਸ਼ ਨਾ ਕਰੋ, ਬਸ ਦੇਖੋ ਕਿ ਸਾਹ ਕਿਵੇਂ ਅੰਦਰ ਆ ਰਿਹਾ ਹੈ ਅਤੇ ਕਿਵੇਂ ਬਾਹਰ ਜਾ ਰਿਹਾ ਹੈ। ਜਿਵੇਂ ਤੁਸੀਂ ਕਿਸੇ ਨਦੀ ਦੇ ਕਿਨਾਰੇ ਬੈਠੇ ਹੋ ਅਤੇ ਪਾਣੀ ਨੂੰ ਵਗਦਾ ਦੇਖ ਰਹੇ ਹੋ, ਉਸੇ ਤਰ੍ਹਾਂ ਆਪਣੇ ਸਾਹ ਨੂੰ ਦੇਖੋ। ਬਸ ਦੇਖੋ, ਕੁਝ ਕਰੋ ਨਾ, ਬਸ ਇੱਕ ਸਾਖੀ ਬਣ ਜਾਓ, ਇੱਕ ਦ੍ਰਿਸ਼ਟਾ ਬਣ ਜਾਓ। ਜਦੋਂ ਤੁਸੀਂ ਕੁਝ ਪਲਾਂ ਲਈ ਸਾਹ ਨੂੰ ਦੇਖ ਲਓ, ਜਦੋਂ ਤੁਹਾਡਾ ਮਨ ਥੋੜ੍ਹਾ ਸ਼ਾਂਤ ਹੋ ਜਾਵੇ, ਤਾਂ ਹੁਣ ਆਪਣੇ ਸਾਹ ਦੇ ਨਾਲ ਵਾਹਿਗੁਰੂ ਦਾ ਨਾਮ ਜੋੜਨਾ ਸ਼ੁਰੂ ਕਰੋ। ਜਦੋਂ ਤੁਸੀਂ ਸਾਹ ਅੰਦਰ ਲੈਂਦੇ ਹੋ ਤਾਂ ਆਪਣੇ ਮਨ ਵਿੱਚ ਵਾਹੇ ਕਹੋ, ਅਤੇ ਜਦੋਂ ਤੁਸੀਂ ਸਾਹ ਬਾਹਰ ਛੱਡਦੇ ਹੋ ਤਾਂ ਆਪਣੇ ਮਨ ਵਿੱਚ ਗੁਰੂ ਕਹੋ। ਇਸ ਨੂੰ ਉੱਚੀ ਆਵਾਜ਼ ਵਿੱਚ ਨਹੀਂ ਕਹਿਣਾ, ਇਹ ਮਨ ਦੇ ਅੰਦਰ ਹੀ ਕਹਿਣਾ ਹੈ। ਬਹੁਤ ਹੀ ਸੂਖਮ ਤਰੀਕੇ ਨਾਲ, ਬਹੁਤ ਹੀ ਕੋਮਲ ਤਰੀਕੇ ਨਾਲ।
ਜਿਵੇਂ ਤੁਸੀਂ ਆਪਣੇ ਆਪ ਨਾਲ ਫੁਸਫੁਸਾ ਰਹੇ ਹੋ, ਸਾਹ ਅੰਦਰ ਵਾਹੇ, ਸਾਹ ਬਾਹਰ ਗੁਰੂ। ਸਾਹ ਅੰਦਰ ਵਾਹੇ, ਸਾਹ ਬਾਹਰ ਗੁਰੂ। ਇਸ ਤਰ੍ਹਾਂ ਲਗਾਤਾਰ ਧੀਮੇ ਧੀਮੇ ਸ਼ਾਂਤੀ ਨਾਲ, ਕੋਈ ਜਲਦਬਾਜ਼ੀ ਨਹੀਂ, ਕੋਈ ਤਣਾਅ ਨਹੀਂ। ਸ਼ੁਰੂ ਵਿੱਚ ਤੁਹਾਡਾ ਮਨ ਭਟਕੇਗਾ, ਇਹ ਸੁਭਾਵਿਕ ਹੈ। ਮਨ ਦਾ ਸੁਭਾਅ ਹੀ ਭਟਕਣਾ ਹੈ। ਪਰ ਜਦੋਂ ਵੀ ਤੁਹਾਨੂੰ ਅਹਿਸਾਸ ਹੋਵੇ ਕਿ ਤੁਹਾਡਾ ਮਨ ਭਟਕ ਗਿਆ ਹੈ, ਤਾਂ ਬਿਨਾਂ ਕਿਸੇ ਨਿਰਾਸ਼ਾ ਦੇ, ਬਿਨਾਂ ਕਿਸੇ ਨਿੰਦਾ ਦੇ, ਬਿਨਾਂ ਆਪਣੇ ਆਪ ਨੂੰ ਦੋਸ਼ ਦੇਣ ਦੇ, ਬਸ ਆਪਣੇ ਸਾਹ ਅਤੇ ਵਾਹਿਗੁਰੂ ਵੱਲ ਵਾਪਸ ਆ ਜਾਓ। ਇਹ ਵਾਪਸ ਆਉਣਾ ਹੀ ਅਸਲ ਅਭਿਆਸ ਹੈ। ਮਨ ਦਾ ਭਟਕਣਾ ਕੋਈ ਗਲਤੀ ਨਹੀਂ ਹੈ, ਇਹ ਤਾਂ ਹੋਵੇਗਾ ਹੀ, ਪਰ ਵਾਪਸ ਆਉਣਾ ਇਹ ਤੁਹਾਡੀ ਸਾਧਨਾ ਹੈ। ਧੀਰੇ ਧੀਰੇ ਜਿਵੇਂ ਜਿਵੇਂ ਤੁਸੀਂ ਇਸ ਅਭਿਆਸ ਨੂੰ ਕਰਦੇ ਰਹੋਗੇ, ਤੁਹਾਡਾ ਸਾਹ ਅਤੇ ਤੁਹਾਡਾ ਮੰਤਰ ਇੱਕ ਹੋ ਜਾਣਗੇ। ਤੁਹਾਨੂੰ ਕੋਸ਼ਿਸ਼ ਨਹੀਂ ਕਰਨੀ ਪਵੇਗੀ, ਇਹ ਆਪਣੇ ਆਪ ਹੋਣਾ ਸ਼ੁਰੂ ਹੋ ਜਾਵੇਗਾ। ਜਿਵੇਂ ਤੁਹਾਡਾ ਸਾਹ ਆਪਣੇ ਆਪ ਚੱਲਦਾ ਹੈ, ਉਸੇ ਤਰ੍ਹਾਂ ਵਾਹਿਗੁਰੂ ਦਾ ਨਾਮ ਵੀ ਤੁਹਾਡੇ ਸਾਹ ਦੇ ਨਾਲ ਆਪਣੇ ਆਪ ਜਪਿਆ ਜਾਣਾ ਸ਼ੁਰੂ ਹੋ ਜਾਵੇਗਾ। ਜਦੋਂ ਤੁਸੀਂ ਇਸ ਅਵਸਥਾ ਵਿੱਚ ਪਹੁੰਚ ਜਾਂਦੇ ਹੋ, ਜਦੋਂ ਤੁਹਾਡਾ ਸਾਹ ਅਤੇ ਤੁਹਾਡਾ ਮੰਤਰ ਇੱਕ ਹੋ ਜਾਂਦੇ ਹਨ, ਤਾਂ ਇੱਕ ਅਜੀਬ ਗੱਲ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਹਾਡਾ ਸਾਹ ਧੀਮਾ ਹੋਣਾ ਸ਼ੁਰੂ ਹੋ ਜਾਂਦਾ ਹੈ, ਬਹੁਤ ਧੀਮਾ, ਇੰਨਾ ਧੀਮਾ ਕਿ ਕਈ ਵਾਰ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਸਾਹ ਰੁਕ ਗਿਆ ਹੈ, ਪਰ ਰੁਕਿਆ ਨਹੀਂ ਹੁੰਦਾ, ਬਸ ਬਹੁਤ ਧੀਮਾ ਹੋ ਜਾਂਦਾ ਹੈ। ਅਤੇ ਜਦੋਂ ਸਾਹ ਇੰਨਾ ਧੀਮਾ ਹੋ ਜਾਂਦਾ ਹੈ ਤਾਂ ਮਨ ਵੀ ਬਹੁਤ ਸ਼ਾਂਤ ਹੋ ਜਾਂਦਾ ਹੈ, ਬਹੁਤ ਗਹਿਰਾ ਸ਼ਾਂਤ ਹੋ ਜਾਂਦਾ ਹੈ। ਅਤੇ ਇਸ ਗਹਿਰੀ ਸ਼ਾਂਤੀ ਵਿੱਚ ਤੁਹਾਨੂੰ ਇੱਕ ਸੂਖਮ ਆਵਾਜ਼ ਸੁਣਾਈ ਦੇਣੀ ਸ਼ੁਰੂ ਹੋ ਜਾਂਦੀ ਹੈ। ਇਹ ਅਨਹਦ ਸ਼ਬਦ ਹੈ।
ਇਹ ਉਹ ਦਿਵੀ ਆਵਾਜ਼ ਹੈ ਜੋ ਹਮੇਸ਼ਾ ਤੁਹਾਡੇ ਅੰਦਰ ਚੱਲ ਰਹੀ ਹੈ, ਪਰ ਤੁਸੀਂ ਇਸ ਨੂੰ ਹੁਣ ਪਹਿਲੀ ਵਾਰ ਸੁਣ ਸਕਦੇ ਹੋ ਕਿਉਂਕਿ ਤੁਹਾਡਾ ਮਨ ਸ਼ਾਂਤ ਹੋ ਗਿਆ ਹੈ।